ਜੀ ਸਰ।
ਅੱਜ ਅਸੀਂ ਇੱਥੇ ਔੜ ਨਵਾਂ ਸ਼ਹਿਰ ਦੇ ਵਿੱਚ ਖੜੇ ਹੈਗੇ ਆ ਤੇ ਜਿਹੜੀ ਤੁਸੀਂ ਪ੍ਰਾਪਰਟੀ ਪਿੱਛੇ ਦੇਖ ਰਹੇ ਹੋ, ਇਹ ਦੇਵਰਾਜ ਉਰਫ ਦੇਬੀ ਨਾਮਕ ਵਿਅਕਤੀ ਨੇ ਇਸ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ। ਇਹ ਸਿਵਲ ਪ੍ਰਸ਼ਾਸਨ ਵੱਲੋਂ ਸਾਨੂੰ ਸਿਕਿਉਰਿਟੀ ਲਈ ਲਿਖਿਆ ਗਿਆ ਸੀਗਾ। ਇਹ ਪੰਚਾਇਤ ਦੇ ਕ੍ਰਿਮੇਸ਼ਨ ਗਰਾਊਂਡ ਦੀ ਲੈਂਡ ਹੈਗੀ ਹੈ ਤੇ ਅਸੀਂ ਇੱਥੇ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਹੋਈ ਹੈ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਦਿੱਕਤ ਨਾ ਆਵੇ। ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ, ਜਿਹੜਾ ਇਹ ਦੇਵਰਾਜ ਉਰਫ ਦੇਬੀ ਹੈ, ਇਹਦੇ ਖਿਲਾਫ ਟੋਟਲ 13 NDPS ਦੇ ਮੁਕੱਦਮੇ ਹੈਗੇ ਆ ਤੇ ਹੋਰ IPC ਦੇ ਮੁਕੱਦਮੇ ਆ। ਟੋਟਲ 18 ਮੁਕੱਦਮੇ ਇਸ ਦੇ ਖਿਲਾਫ ਹੈਗੇ ਆ ਤੇ ਇਸਨੇ ਜਿਹੜਾ ਇਸ ਲੈਂਡ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਤੇ ਇਹ ਸਿਵਲ ਪ੍ਰਸ਼ਾਸਨ ਦੇ ਆਰਡਰ ਨਾਲ ਹੀ ਅਸੀਂ ਇਹਨੂੰ ਰੀਪੋਜ਼ੈਸ ਜਿਹੜਾ ਹੈਗਾ ਪੰਚਾਇਤ ਨੂੰ ਅਸੀਂ ਕਰਵਾ ਰਹੇ ਹੈਗੇ।
ਏਰੀਆ ਕਿਤਨਾ ਹੈ ਸਰ, ਜਿਹੜਾ ਕਬਜ਼ਾ ਕੀਤਾ ਸੀ?
ਇਹ ਜੀ ਮੈਨੂੰ ਹੁਣੇ ਜਿਹੜਾ ਇੱਥੇ ਆ ਕੇ ਹੀ ਪਤਾ ਲੱਗਿਆ ਕਿ ਇਹ ਕੁਝ 25 ਮਰਲੇ ਦੇ ਅਰਾਊਂਡ ਜਿਹੜਾ ਕਬਜ਼ਾ ਬਣਦਾ ਹੈਗਾ। ਕੁਝ ਅੱਗੇ ਇਹਨਾਂ ਨੇ ਸ਼ਾਪਸ ਪਾਈਆਂ ਹੋਈਆਂ, ਕਮਰਸ਼ੀਅਲ ਸ਼ਾਪਸ, ਤੇ ਪਿੱਛੇ ਵੀ ਕਾਫੀ ਜਗ੍ਹਾ ਹੈਗੀ ਜਿਹੜੀ ਉਹ ਇਹਨਾਂ ਸਰਕਾਰੀ ਮੱਲੀ ਹੋਈ ਹੈ।
ਕਬਜ਼ਾ ਕਦ ਤੋਂ ਕੀਤਾ ਹੋਇਆ?
ਹਾਂਜੀ?
ਕਬਜ਼ਾ ਕਬ ਤੋਂ ਕੀਤਾ ਹੋਇਆ?
ਇਹ ਜੀ ਸਾਨੂੰ ਇਹ ਪਤਾ ਲੱਗਿਆ ਕਿ ਇਹਨੇ 2023 ਦੇ ਵਿੱਚ ਇੱਥੇ ਕਬਜ਼ਾ ਕੀਤਾ ਹੈ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਅਸੀਂ ਔੜ ਦੇ ਵਿੱਚ ਜਿਹੜਾ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ 2.5 ਕਰੋੜ ਤੋਂ ਉੱਤੇ ਜਿਹੜੀ ਪ੍ਰਾਪਰਟੀ ਹੈ ਉਹ ਫਰੀਜ਼ ਕਰਾਈ ਹੈ ਤੇ ਉਹਦੇ ਵਿੱਚੋਂ 1 ਕਰੋੜ ਤੋਂ ਉੱਤੇ ਦੀ ਪ੍ਰਾਪਰਟੀ ਸਿਰਫ ਔੜ ਥਾਣੇ ਦੀ ਹੈਗੀ ਹੈ। ਤੇ ਮੈਂ ਇਹ ਵੀ ਦੱਸਣਾ ਚਾਹਾਂਗਾ, ਜਦੋਂ ਯੁੱਧ ਨਸ਼ਾ ਵਿਰੁੱਧ ਜਦੋਂ ਤੋਂ ਮੁਹਿੰਮ ਸ਼ੁਰੂ ਹੋਈ ਹੈ, ਅਸੀਂ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ 253 NDPS ਦੇ ਮੁਕੱਦਮੇ ਜਿਹੜੇ ਉਹ ਦਰਜ ਕੀਤੇ ਹੈ ਤੇ 283 ਬੰਦਿਆਂ ਨੂੰ ਫੜ ਕੇ ਅਸੀਂ ਜੇਲ੍ਹ ਭੇਜਿਆ ਹੈਗਾ। ਕਈ ਵਾਰੀ ਇਹ ਆਂਦਾ ਹੈਗਾ ਜੀ ਛੋਟੀ ਰਿਕਵਰੀ ਹੈਗੀ ਆ, ਪਰ ਉਹ ਸਾਰੇ ਪੈਡਲਰ ਹੈਗੇ ਨੇ ਜਿਹੜੇ ਪੈਡਲਿੰਗ ਕਰਦੇ ਨੇ ਸਟਰੀਟ ਦੇ ਵਿੱਚ, ਅਸੀਂ ਉਹਨਾਂ ਨੂੰ ਵੀ ਭੇਜਿਆ ਤੇ ਕੁਝ ਤੋਂ ਸਾਨੂੰ ਜ਼ਿਆਦਾ ਰਿਕਵਰੀ ਵੀ ਹੋਈ ਹੈ, 100 ਗ੍ਰਾਮ, 150 ਗ੍ਰਾਮ, ਇੱਥੋਂ ਤੱਕ ਵੀ ਰਿਕਵਰੀ ਹੈਗੀ।
ਸਰ, ਨੋਟਿਸ ਦਿੱਤਾ ਗਿਆ ਸੀ, ਕੋਈ ਪੱਖ ਪੇਸ਼ ਕੀਤਾ ਗਿਆ?
ਪੂਰਾ ਕੰਪਲੀਟ ਹੋ ਜਾਊਗਾ ਜੀ?
ਪ੍ਰੋਸੈਸ ਹੈ ਉਹ ਸਾਰਾ ਸਿਵਲ ਪ੍ਰਸ਼ਾਸਨ ਵੱਲੋਂ ਫੋਲੋ ਕੀਤਾ ਗਿਆ, ਇਹਨਾਂ ਨੂੰ ਨੋਟਿਸ ਵੀ ਦਿੱਤਾ ਗਿਆ, ਬਕਾਇਦਾ ਅਨਾਉਂਸਮੈਂਟ ਵੀ ਕੀਤੀ ਗਈ।
ਇਹਨਾਂ ਵੱਲੋਂ ਪੱਖ ਨਹੀਂ ਰੱਖਿਆ ਗਿਆ ਜੀ? ਕੋਈ ਪੱਖ ਨਹੀਂ ਰੱਖਿਆ?
ਉਹ ਤਾਂ ਤੁਹਾਨੂੰ ਜੀ ਸਾਰਾ ਸਿਵਲ ਪ੍ਰਸ਼ਾਸਨ ਹੀ ਦੱਸ ਸਕਦੇ।
ਸਰ, ਇਹ ਜਿਹੜੇ ਜਿਨ੍ਹਾਂ ਦੀ ਬਿਲਡਿੰਗ ਆ, ਇਹਨਾਂ ਦਾ ਇਹ ਪੰਚਾਇਤ ਮੈਂਬਰ ਤਾਂ ਨਹੀਂ ਰਹੇ ਹੋਏ?
ਮੋਬਾਈਲ ਆ ਰਿਹਾ। ਥੋੜਾ ਅੱਗੇ ਕਰ ਲੈ
ਪੰਚਾਇਤ ਦੇ ਵਿੱਚ ਪੰਚ ਜਾਂ ਸਰਪੰਚ?
ਨਹੀਂ, ਨਹੀਂ, ਇਹਦੇ ਦੇਖੋ ਸਾਡੇ ਕੋਲ ਪੁਰਾਣਾ ਰਿਕਾਰਡ ਕੋਈ ਨਹੀਂ, ਬਟ ਇਹ ਜਿਹੜਾ ਹੈਗਾ ਉਹ ਇੱਥੋਂ ਦੇ ਪੰਚਾਇਤ ਮੈਂਬਰ ਨੇ ਦੱਸਿਆ ਕਿ ਇਹ ਜਿਹੜਾ ਹੈਗਾ ਨਜਾਇਜ਼ ਕਬਜ਼ਾ ਹੈ।
ਸਰ, ਇਹ ਤੋਂ ਪਹਿਲਾਂ ਪੰਚਾਇਤ ਨੇ ਕਦੇ ਐਕਸ਼ਨ ਨਹੀਂ ਲਿਆ? 2 ਸਾਲ, 2-3 ਸਾਲ ਹੋ ਗਏ।
ਇਹ ਜਦੋਂ ਵੀ ਧਿਆਨ ਦੇ ਵਿੱਚ ਆਇਆ ਹੈਗਾ ਜੀ, ਦੇਖੋ ਉਦੋਂ ਹੀ ਕਾਰਵਾਈ ਕਰਵਾਈ ਹੈਗੀ ਹੈ।
ਠੀਕ, ਓਕੇ ਸਰ, thank you ਜੀ।
ਸਰ, ਜਿਹੜੇ ਹੋਰ ਨਸ਼ਾ ਤਸਕਰੀ ਦੀ ਕਮਾਈ ਨਾਲ ਉਸਾਰੀਆਂ ਕਰ ਰਹੇ, ਉਹਨਾਂ ਨੂੰ ਕੀ ਤਾੜਨਾ, ਕੀ ਹਦਾਇਤ ਹੈ?
ਮੈਂ ਦੇਖੋ ਇਹ ਕਹਿਣਾ ਜੀ, ਅਸੀਂ ਜਿਹੜਾ ਵੀ ਕੋਈ ਨਸ਼ਾ ਤਸਕਰ ਹੈਗਾ ਜਾਂ ਕੋਈ ਨਸ਼ਾ ਤਸਕਰੀ ਕਰ ਰਿਹਾ ਹੈ, ਅਸੀਂ ਇਦਾਂ ਹੀ ਰੂਲ ਚੈੱਕ ਕਰਕੇ ਜਿਹਨੇ ਵੀ ਕੋਈ ਰੂਲ ਵਾਇਲੇਟ ਕੀਤਾ ਹੈ, ਅਸੀਂ ਇਸੇ ਤਰ੍ਹਾਂ ਜਿਹੜਾ ਹੈਗਾ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਨਸ਼ਾ ਤਸਕਰਾਂ ਨੇ ਹੁਣ ਫੇਰ ਉਹ ਅਲੱਗ ਤਰੀਕੇ ਬਣਾ ਲਿਆ ਉਹਨੇ ਨਾ। ਹੁਣ ਜਿਹੜੇ ਨਸ਼ਾ ਆ ਉਹ ਅੰਦਰ ਬਿਠਾਲ ਬਿਠਾਲ ਕੇ ਪਿਲਾਉਂਦੇ ਆ, ਰਾਤ ਬਰਾਤੇ ਵੀ ਆਉਂਦੇ ਆ।
ਉਹ ਵੀਰਾ ਜੀ, ਹੈਲੋ ਯਾਰ।
ਥੱਲੇ ਗੱਲ
ਨਹੀਂ, ਦੇਖੋ ਜੀ, ਇਹ ਜੇ ਇਹ ਨਵੇਂ ਤਰੀਕੇ ਅਪਣਾਉਂਦੇ ਹੈਗੇ ਆ ਤਾਂ ਮੈਂ ਤਾਂ ਪਹਿਲਾਂ ਹੀ ਕਿਹਾ ਜੀ, ਅਸੀਂ ਜਿਹੜਾ ਵੀ ਸਾਨੂੰ ਕੋਈ ਇਨਫੋਰਮੇਸ਼ਨ ਸਾਡੇ ਕੋਲ ਆਏਗੀ, ਠੀਕ ਹੈ, ਉਸ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ ਹੀ ਕਰਾਂਗੇ। ਕੁਛ ਇੱਦਾਂ ਹੁੰਦਾ ਕਿ ਨਸ਼ਾ ਤਸਕਰ ਸਾਡੇ ਕੋਲ ਫੜੇ ਜਾਂਦੇ ਨੇ ਤੇ ਉਹਨਾਂ ਦੀ ਪੁੱਛਗਿੱਛ ਦੇ ਪਿੱਛੇ ਜੇ ਨਾਮਜ਼ਦ ਹੁੰਦਾ ਹੈ ਕਿ ਹਾਂਜੀ ਇਹਨੇ ਸਾਨੂੰ ਕਿਤੇ ਵੀ ਦਿੱਤਾ ਹੋਵੇ, ਚਾਹੇ ਘਰ ਬੈਠ ਕੇ ਦਿੱਤਾ ਹੋਵੇ, ਚਾਹੇ ਕਿਤੇ ਹੋਰ ਜਾ ਕੇ ਦਿੱਤਾ ਹੋਵੇ, ਤਾਂ ਉਹਨੂੰ ਵੀ ਅਸੀਂ ਅਰੈਸਟ ਕਰਕੇ ਜੇਲ੍ਹ ਭੇਜਾਂਗੇ। ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੀ ਸਾਡੀ ਸਾਰੇ ਨਵਾਂ ਸ਼ਹਿਰ ਦੇ ਪਬਲਿਕ ਹੈਗੀ ਹੈ, ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਜੇ ਕਿਸੇ ਕੋਲ ਵੀ ਕੋਈ ਇਨਫੋਰਮੇਸ਼ਨ ਹੈਗੀ ਹੈ ਤਾਂ ਸਾਨੂੰ ਪਰਸਨਲੀ ਕੰਟੈਕਟ ਕਰ ਸਕਦਾ ਹੈ ਤੇ ਸੇਫ ਪੰਜਾਬ ਹੈਲਪਲਾਈਨ ਦੇ ਉੱਤੇ ਵੀ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ। ਤੁਹਾਡੀ ਜਿਹੜੀ ਜਾਣਕਾਰੀ ਉਹ ਬਿਲਕੁਲ ਗੁਪਤ ਰੱਖੀ ਜਾਵੇ।
ਸਰ, ਜਿਹੜਾ ਇਨਫੋਰਮੇਸ਼ਨ ਦੇਵੇਗਾ ਉਹਦੀ ਸੁਰੱਖਿਆ ਕਿਵੇਂ ਆਪਾਂ ਯਕੀਨੀ ਬਣਾਵਾਂਗੇ?
ਮੈਂ ਤਾਂ ਬਿਲਕੁਲ ਜੀ, ਮੇਰੇ ਕੋਲ ਤੁਸੀਂ ਪ੍ਰੈਸ ਵਾਲੇ ਵੀ ਕਾਫੀ ਵਾਰ ਆਏ ਹੋ, ਤੁਸੀਂ ਆਪਾਂ ਪਰਸਨਲੀ ਮਿਲੇ ਹੈਗੇ ਆ। ਮੈਂ ਤਾਂ ਕਹਿੰਦਾ ਜੀ ਸਾਡੀ ਸੇਫ ਪੰਜਾਬ ਹੈਲਪਲਾਈਨ ਹੈ, ਉਹਦੇ ਵਿੱਚ ਇੱਥੋਂ ਤੱਕ ਕਿ ਜੀ ਉਹ ਕਿਸੇ ਨੂੰ ਨਹੀਂ ਪਤਾ ਲੱਗਦਾ ਕਿ ਕਿਸ ਨੇ ਉਹਦੇ ਉੱਤੇ ਇਨਫੋਰਮੇਸ਼ਨ ਦਿੱਤੀ ਹੈਗੀ। ਦੂਸਰਾ ਇਹ ਹੈ, ਜੇ ਕਿਸੇ ਨੂੰ ਫਿਰ ਵੀ ਹੈਗਾ ਤਾਂ ਤੁਸੀਂ ਮੈਨੂੰ ਆ ਕੇ ਪਰਸਨਲੀ ਮਿਲ ਸਕਦੇ ਹੋ।
ਸਰ, ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੋਏ ਗੈਰ ਕਾਨੂੰਨੀ ਢੰਗ ਨਾਲ ਇਹਨਾਂ ਨੇ ਦੂਰ ਦੂਰ ਲਾਏ ਹੋਏ, ਖੰਭਿਆਂ ਤੇ ਲਾਏ, ਉਹਦੇ ਤੇ ਵੀ ਐਕਸ਼ਨ ਕੀਤਾ ਜਾਂਦਾ?
ਆ ਦੇਖੋ ਜੀ, ਉਹ ਜਿਹੜੇ ਇਹਨਾਂ ਨੇ ਲਗਾਏ ਹੈਗੇ ਆ, ਉਹਦੇ 'ਚ ਇਹ ਹੈ ਕਿ ਸ਼ਾਇਦ ਇਹਨਾਂ ਨੂੰ ਲੱਗਦਾ ਹੈ ਕਿ ਉਸ ਨੂੰ ਦੇਖ ਕੇ ਜਿਹੜੀ ਪੁਲਿਸ ਕਾਰਵਾਈ ਨਹੀਂ ਕਰੇਗੀ, ਬਟ ਤੁਸੀਂ ਇਹ ਦੇਖੋ ਜੀ, ਅਸੀਂ ਜਿਹੜਾ 100 ਤੋਂ ਉੱਤੇ ਪਰਚੇ ਜਿਹੜੇ ਇਸੇ ਏਰੀਆ ਦੇ ਵਿੱਚ ਦਿੱਤੇ ਆ ਜਿੱਥੇ ਇਹਨਾਂ ਨੇ ਕੈਮਰੇ ਲਗਾਏ ਹੋਏ ਆ, ਬਟ ਅਸੀਂ ਪੂਰਾ ਜਿਹੜਾ ਲੀਗਲ ਪ੍ਰੋਸੀਜਰ ਆ ਫੋਲੋ ਕੀਤਾ ਹੈਗਾ, ਤਾਂ ਸੀਸੀਟੀਵੀ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਸਰ, ਕਬਜ਼ੇ ਦੀ ਪ੍ਰਾਪਰਟੀ ਤੇ ਬਿਜਲੀ ਬਿੱਲ ਕਿੱਦਾਂ ਲੱਗਿਆ ਸਰ? ਮੀਟਰ ਕਿੱਦਾਂ ਲੱਗਿਆ ਸਰ?
ਨਹੀਂ, ਉਹ ਦੇਖੋ ਜੀ, ਉਹ ਤਾਂ ਸਾਰਾ ਦੇਖਣਾ ਪਏਗਾ, ਸਿਵਲ ਪ੍ਰਸ਼ਾਸਨ ਦਾ ਹੈਗਾ, ਉਹਨਾਂ ਨੇ ਦੇਖਿਆ ਹੋਵੇਗਾ ਆਲਰੇਡੀ।
ਸਰ, ਉਸ ਟਾਈਮ ਜਿਸ ਟਾਈਮ ਬਣਦਾ ਸੀ, ਵਿਰੋਧ ਬਹੁਤ ਕੀਤਾ ਗਿਆ, ਲੇਕਿਨ ਉਸ ਵੇਲੇ ਮੌਕੇ ਦੀ ਪੰਚਾਇਤ ਨੇ ਜਾਂ ਸੰਬੰਧਿਤ ਅਧਿਕਾਰੀਆਂ ਨੇ ਕੋਈ ਐਕਸ਼ਨ ਨਹੀਂ ਲਿਆ ਜੀ।
ਐਸਡੀਐਮ ਸਾਹਿਬ, ਤੁਸੀਂ ਕੁਝ ਕਰੋਗੇ ਸਰ इसके लिए?
ਦੇਖੋ ਜੀ, ਇਹ ਜਦੋਂ ਵੀ ਜਿਹੜੇ ਅਧਿਕਾਰੀ ਹੈਗੇ, ਜਦੋਂ ਉਹਨਾਂ ਦੇ ਧਿਆਨ ਚ ਆਇਆ ਤਾਂ ਸਾਰਾ ਪ੍ਰੋਸੀਜਰ ਅਸੀਂ ਫੋਲੋ ਕੀਤਾ।
ਤੇ ਸਰ, ਉਸ ਵੇਲੇ ਵੀ ਧਿਆਨ 'ਚ ਲਿਆਂਦਾ ਗਿਆ?
ਨਹੀਂ, ਉਸ ਵੇਲੇ ਤਾਂ ਦੇਖ ਲਓ, ਚੈੱਕ ਕਰ ਲਾਂਗੇ ਜੋ ਵੀ ਹੈ।
Right sir.